15 ਲੱਖ ਦੀ ਪੈ ਗਈ ਓਏ।
ਰਸਰੀ ਤੇ ਕੋਟਲੀ ਗਾਜਰਾਂ ਦਾ ਯਾਦ ਐਰੇ ਮੈਨੂੰ ਲੱਗਦਾ ਇੱਕ ਟਰੈਕਟਰ ਦੇ ਲਿਖ ਪਾ।
ਇਲਾਕੇ ਦਾ ਮੇਲਾ ਇਹਨਾਂ ਦੇ ਘਰੇ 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 ਘਰੇ, ਇਹ ਘਰੇ ਮੇਲਾ ਚੱਲਦਾ।
ਤੇ ਜੌਂਟੀ ਦੁਬਈ ਕਹਿੰਦੇ ਵੀ 5 ਸਾਡਾ ਪਾ ਜਾਓ, 7 5, ਇਹ 32,000 ਦੀਆਂ ਮੇਰੇ ਮਿੱਤਰੋ ਕਹਿੰਦੇ ਤਿੰਨ ਕਬੱਡੀਆਂ ਸ਼ਾਜੀ ਦੀਆਂ ਪੈਣਗੀਆਂ। ਲਓ ਸਾਹਮਣੇ ਗੁਰੂ ਹੈ ਥੋਪੀਏ ਵਾਲਾ, ਥੋਪੀਏ ਵਾਲਾ ਬਲਾਚੌਰ ਦਾ ਇਲਾਕਾ, ਔਰ ਦੂਜੇ ਪਾਸੇ ਮੈਨੂੰ ਲੱਗਦਾ ਵੀ ਨਿੱਕਾ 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 ਕਬੱਡੀ ਦੀ ਆਈਟਮ, ਕਬੱਡੀ ਦੀ ਆਈਟਮ ਫੜੀ ਗਈ ਓਏ।
ਫੜੀ ਗਈ ਉਹ ਪੀਐਸ ਰੇਡਰ ਦੇ ਹਿੱਸੇ ਰੁਪਿੰਦਰਾ ਮੁੰਡਾ ਫੇਰ ਤੁਰ ਪਿਆ, ਮੁੰਡਾ ਫੇਰ ਤੁਰ ਪਿਆ। ਇਹ ਰਾਂਝਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਇਹ ਮੇਰੇ ਪਿੱਛੇ ਲੜ ਪੈਂਦਾ, ਇਹ ਦਿਲ ਦਾ ਨਹੀਂ ਮਾੜਾ। ਇਸ ਗੱਲ ਦੀ ਗਵਾਹੀ ਮੈਂ ਭਰਾ ਮੇਰੇ ਰਾਂਝੇ ਦੇ ਪ੍ਰਿੰਸੀਪਲ ਜੀ।
ਹਾੜਾ ਕੱਟਿਓ ਨਾ, ਹਾੜਾ ਕੱਟਿਓ ਨਾ, ਹਾੜਾ ਕੱਟਿਓ ਨਾ, ਪਰ ਇਹਨੇ ਚਲਾਨ ਜ਼ਰੂਰ ਕੱਟਦਾ ਹੈ। ਉਧਰ ਪਾਲੀ New Zealand, Deepu New Zealand, Babbu New Zealand, Sucha New Zealand, Shanti Bhalath, Sunny New Zealand ਤੇ ਅਮਨ ਨਿਊਜ਼ੀਲੈਂਡ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਮੇਰੇ ਵੀਰੋ, ਜਿਨ੍ਹਾਂ ਵੱਲੋਂ ਅਮਨ ਨਿਊਜ਼ੀਲੈਂਡ ਹੋਣਾਂ ਦਾ ਤੇ ਨਾਲ
ਆਓ ਸਾਹਮਣੇ ਕਹਿੰਦੇ ਦੁੱਲੇ ਦੀ ਰੇਡ ਪੈ ਗਈ ਹੈ 51,000। ਗੱਲ ਕਹਿੰਦੇ ਅੱਧੇ ਲੱਖ ਤੋਂ ਟੱਪ ਗਈ ਹੈ, ਗੱਲ ਅੱਧੇ ਲੱਖ ਤੋਂ ਟੱਪ ਗਈ ਹੈ। ਕਬੱਡੀ ਮੇਰੀ ਦੁਨੀਆ ਫੇਰ ਹੈ ਮੇਰੇ ਮਿੱਤਰੋ, ਪੱਟਾਂ ਦੇ ਥਾਪੀਆਂ ਵੱਜੀਆਂ। ਉਹ ਦੁੱਲਾ, ਉਹ ਦੁੱਲਾ ਫੜ ਲਿਆ।
ਇਹ ਕਹਿੰਦੇ ਕੋਟਲੀ ਗਾਜਰਾਂ ਵਾਲਾ ਰੰਗਾ ਦੇ ਦੀ
ਲੱਖ ਦੀ ਰੇਡ ਪੈਣੀ ਹੈ। ਐਸਪੀ ਲਾਹੌਰੀਆ ਕਹਿੰਦਾ ਵੀ ਲਾਸਟ ਰੇਡ ਸ਼ਾਜੀ ਦੀ ਲੱਖ ਰੁਪਈਏ ਦੀ ਬਹੁ ਮੇਰੇ ਵੀਰੋ।
ਅੱਜ ਦੁੱਖ ਟੁੱਟਣਗੇ ਐਨ ਕਹਿੰਦੇ ਪੈਸਾ ਵੀ ਅੱਗੋਂ ਪੜਨਾ। ਓਏ ਕਹਿੰਦੇ ਗੱਲਾਂ ਝੂਠੀਆਂ ਹੋ ਗਈਆਂ, ਜਿਹੜੇ ਕਹਿੰਦੇ ਕੌਡੀ ਤਰ ਜੂ, ਉਹ ਕੌਡੀ ਮੁੱਕ ਜੂ, ਉਹ ਕੌਡੀ ਖਤਮ ਹੋ ਜੂ, ਇਹ ਕਈਆਂ ਦਾ ਸੁਪਨਾ ਹੀ ਰਹਿਣਾ। ਇਹ ਲੋਕਾਂ ਦੀ ਆ, ਇਹ ਦਰਸ਼ਕਾਂ ਦੀ ਮਾਂ ਫੇਰ ਆ।
ਤੇ ਅਮਨ ਨਾਗਰ ਹੋਣਾਂ ਨੂੰ ਬੇਨਤੀ ਹੈ ਜੀ ਵੀ 5000 ਰੁਪਏ ਅੰਦਰ ਤਲਵੰਡੀ ਦੇ ਲਈ ਪੁੱਜਦਾ ਕਰ ਦਈਏ, ਕਿਉਂਕਿ ਮੇਰੇ ਵੀਰੋ ਮੰਨੇ ਦੀਆਂ ਰੇਡਾਂ ਤੇ 5000 ਲੱਗਿਆ ਸੀਗਾ। ਬਹੁਤ ਬਹੁਤ ਧੰਨਵਾਦ ਆ। ਆਓ ਦੁੱਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਸਰਪੰਚ ਸਾਹਿਬ ਬੋਲੀ ਚੱਲਿਓ। ਆਓ ਸਨੀ ਇਹ
ਇਹ ਲਾਸਟ ਜੀ ਆਇਆ। ਆਓ ਦੁੱਲੇ ਦੀ ਕਹਿੰਦੇ ਕਬੱਡੀ ਪੈਣ ਲੱਗੀ ਹੈ। ਇਹ ਪਿੰਦਰਾ ਦੁੱਲਾ ਆ ਗਿਆ।
ਦੁੱਲਾ, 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 ਦੁੱਲਾ ਇਸ ਵੇਲੇ ਖੇਡ ਮੈਦਾਨ ਵਿੱਚ ਦੁੱਲਾ, ਦੁੱਲੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਗੱਡੀ ਦਿੱਤੀ ਜਾਣੀ ਹੈ। ਤੇ ਐਸਪੀ ਕਹਿੰਦਾ ਵੀ ਆਪਾਂ 1 ਲੱਖ ਰੁਪਏ ਦਾ ਵੱਡਾ ਯੋਗਦਾਨ ਪਾਵਾਂਗੇ। ਲੈ ਵੀ ਐਸਪੀ, ਤੈਨੂੰ ਮਹਾਰਾਜ ਨੇ ਬਖਸ਼ਿਆ ਵੀ ਬੜਾ ਹੈ, ਤੂੰ ਨੌਜਵਾਨਾਂ ਤਾਣ ਵੀ ਬੜਾ ਕਰਦਾ ਹੈ। ਆਹ ਸਾਹਮਣੇ ਦੁੱਲੇ ਦੀ ਪਈ ਹੋਈ ਰੇਡ, ਆਹ ਕਿਹੜਾ ਫੜ ਗਿਆ, ਆਹ ਕਿਹੜਾ ਫੜ ਗਿਆ? ਇਹ ਉਹੀ ਹੈ, ਇਹ ਉਹੀ ਹੈ। ਰਿਵਿਊ ਜਤਪਾਲ ਚਿੱਟੀ ਦੇ ਲਈ ਅਸੀਂ ਅਰਦਾਸ ਕਰਦੇ ਆਂ ਬੱਬੂ ਭਿੰਡਰ।
15 ਲੱਖ ਦੀ ਪੈ ਲੱਖ ਦੀ, ਲੱਖ ਦੀ, ਲੱਖ ਦੀ। ਉਹ ਭੱਜਣ ਦੀ ਕਰ, ਭੱਜਣ ਦੀ ਕਰ ਸਾਜੀ, ਭਾਜਾ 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 ਸਾਜੀ ਭਾਜਾ।
ਆ 5000 ਰੁਪਇਆ ਮੇਰੇ ਤੋਂ ਇੰਦਰ।
ਇਹ ਖਾਸੀਅਤ ਹੈ। ਆ ਕਹਿੰਦੇ ਖਨੌਰੀ ਕੋਲੋਂ ਚੱਲ ਕੇ ਆਇਆ, ਉਹ ਕਿੱਥੋਂ ਖਨੌਰੀ ਹੈ,
ਆਹ ਦਿੱਲੀ ਦੀਆਂ ਜੜਾਂ ਤੋਂ ਚੱਲ ਕੇ ਆਇਆ। ਆਹ ਦੁੱਲਾ ਕਹਿੰਦੇ ਚੱਕਿਆਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਕੋਈ ਪਿਆਰ ਨਾਲ ਮਿੱਠਾ ਕਹਿੰਦਾ, ਕੋਈ ਗੱਗੀ ਕਹਿੰਦਾ, ਕੋਈ ਗਗਨਦੀਪ ਕਹਿੰਦਾ। ਇਹ ਕਹਿੰਦੇ ਕਬੱਡੀ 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 ਕਬੱਡੀ।
ਆਹ ਗੁਰੂ ਹੈ ਥੋਪੀਏ ਵਾਲਾ, ਆਹ ਗੁਰੂ ਹੈ, ਆਹ ਬਲਾਚੌਰ ਦੇ ਇਲਾਕੇ ਦਾ ਖਿਡਾਰੀ ਹੈ। ਪੱਖਾਂ ਦੀ ਗੱਲ ਕਰਾਂਗੇ, ਪਰ ਇਦਾਂ ਨਹੀਂ ਵੀ ਭੂਏ ਭਾਏ ਚਾੜਨ ਵਾਲੀ ਕੋਈ ਗੱਲ ਨਹੀਂ। ਬੜਾ ਸੀਨੀਅਰ ਪਲੇਅਰ ਸੀਗਾ, ਮੈਨੂੰ ਦੁੱਖ ਹੋਇਆ ਔਰ ਕੋਈ ਗੱਲ ਨਹੀਂ, ਕੋਈ ਸਮਾਂ ਆਊਗਾ ਮੈਂ ਗੱਲ ਕਰੂੰਗਾ ਜ਼ਰੂਰ। ਆਓ ਸਾਹਮਣੇ ਫੇਰ ਮੈਦਾਨ ਅੰਦਰ ਮੇਰੇ ਮਿੱਤਰੋ, ਆਓ ਮੁਕਾਬਲਾ, ਆਓ ਮੁਕਾਬਲਾ। ਐਸਪੀ ਵੇਖ, ਐਸਪੀ ਵੇਖ, ਐਸਪੀ ਵੇਖ ਓਏ ਨੌਜਵਾਨਾਂ।
ਓਏ ਹੋਏ ਨੌਜਵਾਨ ਨੇ ਕੱਲੀ ਔਖੇ ਵੀ ਗੱਲਾਂ ਲੱਖਾਂ ਦੇ ਕੁਲਜੀਤਾ ਜੱਗੇ ਚਿੱਟੀ ਦੇ ਦੋ ਜੱਫੇ। ਸਾਡਾ ਵੀਰ ਕੱਪਰ, ਸੋਨੂ, ਮੋਨੂ ਸਰਪੰਚ ਦੇ ਨਾਲ ਸ਼ਰਨ, ਉਹ ਕਹਿੰਦੇ 21,000 ਦੇਵਾਂਗੇ ਜੱਗੇ ਚਿੱਟੀ ਦੇ ਦੋ ਜੱਫਿਆਂ ਦੇ ਤੇ ਜੱਗੇ ਚਿੱਟੀ ਦੇ ਇੱਕ ਜੱਫੇ ਦੇ। ਸੰਜੀਵ ਔਰ ਸ਼ਾਦੀ ਦੀ ਕਬੱਡੀ ਪੈ ਰਹੀ ਹੈ।
15,000 ਦੀ ਰੇਡ, ਸ਼ੈਂਟੀ ਪੁਰਤਗਾਲ, ਸਾਬੀ USA ਤੇ ਨਾਲ ਰਮਨ ਇਟਲੀ ਤੇ ਯੂਵੀ ਇਟਲੀ ਉਹਨਾਂ ਵੱਲੋਂ, ਦੀਪੂ ਨਿਊਜ਼ੀਲੈਂਡ ਤੇ ਬਾਗੀ ਪੁਰਤਗਾਲ ਵੱਲੋਂ, ਨਾਲ ਅਮਨ ਤੇ ਮੰਟੀ USA ਤੇ ਨਾਲ ਜੌਂਟੀ ਦੁਬਈ ਹੋਣਾ ਵੱਲੋਂ। ਆਹ ਰੇਡ ਕਹਿੰਦੇ 15,000, 15,000 ਦੀ ਜਿੱਤ ਗਿਆ, 1,05,000 ਰੁਪਇਆ ਇਸ ਨੌਜਵਾਨ ਗੱਭਰੂ ਦੇ ਲਈ ਮੇਰੇ ਵੀਰੋ ਸ਼ਹਿਜ਼ਾਦ ਦੇ ਲਈ। ਆਓ ਸਾਹਮਣੇ ਅਮਰੀਕ ਖੋਸਾ
ਆਓ ਸਾਹਮਣੇ ਕਹਿੰਦੇ ਰਾਂਝੇ ਦੀ ਰੇਡ ਪੈ ਰਹੀ ਹੈ। ਚਾਰ ਦੇ ਗੁਰੂ ਥੋਪੀਆ, ਚਿੱਟੀ ਦਾ ਜੱਗਾ, ਕਾਲੇ ਸਿੰਘੇ ਦਾ ਸਰੀ ਤੇ ਕੋਟਲੀ ਗਾਜਰਾਂ ਦਾ ਯਾਦ। ਐਰੇ ਮੈਨੂੰ ਲੱਗਦਾ ਇੱਕ ਟਰੈਕਟਰ ਦੇ ਲਿਖ ਪਾ ਵੀ ਉਹ ਤੇ ਕਾਲੇ ਸਿੰਘਿਆਂ ਨੂੰ ਜਾਊਗਾ। ਆਓ ਸਰੀ ਕਾਲੇ ਸਿੰਘਿਆਂ ਦਾ ਲੁੱਟੀ ਜਾਂਦਾ ਕਮਾਦੀ। ਸਾਡੇ ਕਹਿੰਦਾ ਵੀ ਆਹ ਵੇਲੇ ਇਹ ਵਾਰੀ ਸੱਜਣਾ ਬਾਰੋਂ 548 ਵੀ ਹੋ ਜਾਂਦਾ। ਆਹ ਸ਼ਾਦੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਯਾਦ ਵਰਗੇ ਇਹ ਵੱਡੇ ਨਾਮ ਨੇ। ਇੱਕ ਪਾਸੇ ਕਹਿੰਦੇ ਨੌਜਵਾਨ ਨਵੇਂ ਸ਼ਹਿਰ ਵਾਲਾ, ਨਾਲ ਚਿੱਟੀ ਦਾ ਜੱਗਾ, ਨਾਲ ਕਾਲੇ ਸਿੰਘੇ ਦਾ ਸਰੀ। ਕੀਪੀ ਟਰਾਈ ਲੱਗਦਾ ਜ਼ੋਰ।
ਆ 15,000 ਦਾ ਜੱਫਾ ਲੱਗਿਆ।
6 ਲੱਖ, ਦੂਜਾ 5 ਲੱਖ ਤੇ ਦਸਤਾਂ ਨੂੰ ਟੁੱਕ ਟੁੱਕ ਦਿੱਤੇ ਜਾਣਗੇ। ਕੱਲ ਨੂੰ ਆਹ ਟਾਈਮ ਕਹਿੰਦੇ KS ਮੱਖਣ ਫਿਰ ਇੱਧਰ ਕਾਲੇ ਸਿੰਘਿਆਂ ਵਾਲਾ।
ਬੜੇ ਸੂਝਵਾਨ ਨੇ। ਲਓ ਜੀਵਨ ਆ ਗਿਆ,
ਔਰ ਭਜਨ ਸਿੰਘ ਜੀ ਕਹਿੰਦੇ ਵੀ 500 ਦਿੱਤਾ ਜਾਵੇਗਾ ਰੇਡ ਦੇ ਉੱਪਰ।
15,000 ਦੀ ਰੇਡ, 15,000 ਦੀ ਰੇਡ ਅਮਰ ਮੋਂਟੀ ਤੇ ਜੋਟੀ ਹੋਣਾਂ ਵੱਲੋਂ ਤੇ ਐਸਪੀ ਲਾਹੌਰੀਏ ਵੱਲੋਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੀਵਨ। ਏ ਬੱਲੇ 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 ਬੱਲੇ, ਆ ਆ ਆ। ਕੋਈ ਕਹੂੰਗਾ ਵੀ ਜਾਂ ਤਾਂ ਉਹਦੇ ਬੰਦਿਆਂ ਨੂੰ ਸਮਝਾ ਕੇ ਲੈ ਕੇ, ਮੈਂ ਹੁਣ ਇਹ ਤੋਂ ਬਾਅਦ ਇਹਨਾਂ ਗੱਲਾਂ ਤੇ ਸਖਤ ਆਉਣਾ, ਮੈਂ ਪਹਿਲਾਂ ਵੀ ਸੀਗਾ। ਜੇ ਕਿਹਾ ਕਰੋਗੇ ਤੇ ਗਰਾਊਂਡ 'ਚੋਂ ਕਮੈਂਟਰੀ ਬਾਹਰ ਖੜ ਕੇ ਕਰਿਆ ਕਰੂੰਗਾ। ਲੋ ਭਾਜੀ, ਗਰਾਊਂਡ 'ਚ ਰਸ਼ ਬਹੁਤ ਆ। ਆ ਦੇਖੋ ਕਿੱਦਾਂ ਮਾਹੌਲ ਬਣਿਆ ਪਿਆ। ਇਹ ਯਾਰ ਟਰੈਕਟਰ ਵਾਲਾ ਮੈਚ ਥੋੜਾ ਚੱਲਦਾ ਯਾਰ, ਏਦਾਂ ਮਾਹੌਲ ਬਣਾਈਏ ਥੋੜਾ ਜਿਹਾ। ਅਸਤਾਣਾ ਆਓ, ਮੇਰੀ ਸਾਰਿਆਂ ਅੱਗੇ ਰਿਕੁਐਸਟ ਹੈ, ਆਓ ਮੰਨੇ ਦੀ ਰੇਡ, ਮੰਨੇ ਦੀ ਰੇਡ, ਮੰਨੇ ਦੀ ਰੇਡ, ਮੰਨੇ ਦੀ ਰੇਡ ਤੇ ਜੱਫਾ, ਜੱਫਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗਦਾ ਤਕੜਾ, ਐਨ ਹੁੰਦੀ ਕਮਾਲ। ਅਮਰੀਕ ਦੇਖੀ ਫਿਰ ਕੌਣ ਹੈ?
ਓਏ ਹੋਏ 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 ਹੋਏ, ਕਾਕਾ।
ਸ਼ਕਰਪੁਰ।
ਬਿੱਲੀ, ਬਿੱਲੀ। ਬਿੱਲੀ ਕੋਲੇ ਚਾਬੀ ਹੈ।
ਅੱਜ ਦੇ ਮੇਲੇ ਦਾ ਬੈਸਟ ਜਾਫੀ, 9 ਟੱਚ, 8 ਜੱਫੇ ਕਿ ਕਾਲੇ ਸੰਘੇ ਦਾ ਸਨੀ ਰਕਾਨੇ ਲੁੱਟਦਾ ਫਿਰਦਾ ਮੇਲੇ ਤੇ ਨਾਲ ਟੀਮ ਦੀ ਸਹਿਮਤੀ ਦੇ ਨਾਲ ਕਹਿੰਦੇ ਵੀ ਗੁਰੂ ਥੋਪੀਆ ਜਿਹੜਾ ਬੈਸਟ ਹੈ ਮੇਰੇ ਵੀਰੋ। ਉਹ ਡਾਊਟ ਕਲੀਅਰ ਕਰਕੇ ਮੰਨੇ ਦੀਆਂ ਪਈਆਂ 12 ਕਬੱਡੀਆਂ, 10 ਨੰਬਰ। ਸ਼ਾਜੀ ਦੀਆਂ ਪਈਆਂ 10 ਕਬੱਡੀਆਂ, 9 ਨੰਬਰ। ਅੱਜ ਦੇ ਮੇਲੇ ਦਾ ਬੈਸਟ ਰੇਡਰ ਮੰਨਾ ਬਾਲਣੋ ਮੰਨਾ। ਵਾਹਿਗੁਰੂ ਜੀ ਕਾ।